ਅੱਜ ਹੁਸ਼ਿਆਰਪੁਰ ਸ਼ਹਿਰ 'ਚ ਸਰਕਾਰੀ ਕਾਲਜ ਚੌਂਕ ਅਤੇ ਪ੍ਰਭਾਤ ਚੌਂਕ ਵਿਚਕਾਰ ਇੱਕ ਕਲੀਨਿਕ ਤੋਂ ਦਵਾਈ ਲੈਣ ਆਈ ਮਹਿਲਾ ਨੂੰ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਹੋਇਆਂ ਮਹਿਲਾ ਦਾ ਪਰਸ ਲੁੱਟ ਲਿਆ ਤੇ ਫਰਾਰ ਹੋ ਗਏ। ਮਹਿਲਾ ਦੇ ਦੱਸਣ ਮੁਤਾਬਕ ਪਰਸ ਵਿੱਚ ਪੰਦਰਾਂ ਸੌ ਰੁਪਏ ਦੀ ਨਕਦੀ, ਮੋਬਾਈਲ ਫੋਨ ਅਤੇ ਜ਼ਰੂਰੀ ਕਾਗਜ਼ਾਤ ਸੀ। ਹਾਲਾਂਕਿ ਪੀੜਤ ਮਹਿਲਾ ਵੱਲੋਂ ਉਕਤ ਲੁਟੇਰਿਆਂ ਨੂੰ ਕਾਬੂ ਕਰਨ ਲਈ ਉਹਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰੰਤੂ ਭੱਜਦੀ ਹੋਈ ਮਹਿਲਾ ਸੜਕ ਵਿਚਕਾਰ ਡਿੱਗ ਪਈ, ਜਿਸ ਕਾਰਨ ਉਹ ਮਾਮੂਲੀ ਜਿਹੀ ਜ਼ਖਮੀ ਵੀ ਹੋਈ ਤੇ ਇਸ ਦੌਰਾਨ ਸਕੂਟਰੀ ਸਵਾਰ ਕੁਝ ਨੌਜਵਾਨਾਂ ਵੱਲੋਂ ਉਕਤ ਲੁਟੇਰਿਆਂ ਦਾ ਪਿੱਛਾ ਵੀ ਕਰਨਾ ਚਾਹਿਆ, ਪਰੰਤੂ ਲੁਟੇਰੇ ਭੱਜਣ 'ਚ ਕਾਮਯਾਬ ਹੋ ਗਏ। ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਮੀਨਾਕਸ਼ੀ ਨੇ ਦੱਸਿਆ ਕਿ ਉਹ ਢੋਲਵਾਹਾ ਜਨੋੜੀ ਦੀ ਰਹਿਣ ਵਾਲੀ ਹੈ ਤੇ ਅੱਜ ਹੁਸ਼ਿਆਰਪੁਰ ਸ਼ਹਿਰ 'ਚ ਦਵਾਈ ਲੈਣ ਲਈ ਆਈ ਹੋਈ ਸੀ ਤੇ ਇਸ ਦੌਰਾਨ ਜਿਵੇਂ ਹੀ ਦਵਾਈ ਲੈ ਕੇ ਵਾਪਸ ਜਾ ਰਹੀ ਸੀ ਤਾਂ ਇਸ ਦੌਰਾਨ ਗਲੀ 'ਚ ਸਪਲੈਂਡਰ ਮੋਟਰਸਾਈਕਲ ਤੇ ਆਏ ਤਿੰਨ ਲੁਟੇਰਿਆਂ ਨੇ ਉਸ ਦਾ ਪਰਸ ਲੁੱਟ ਲਿਆ ਤੇ ਫਰਾਰ ਹੋ ਗਏ। ਉਕਤ ਮਹਿਲਾ ਨੇ ਦੱਸਿਆ ਕਿ ਉਸ ਵੱਲੋਂ ਲੁਟੇਰਿਆਂ ਦਾ ਕਾਫੀ ਪਿੱਛਾ ਵੀ ਕੀਤਾ ਗਿਆ, ਪਰੰਤੂ ਉਹ ਦੌੜਦੀ ਹੋਈ ਸੜਕ ਵਿਚਕਾਰ ਡਿੱਗ ਪਈ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਸ ਨੂੰ ਸੰਭਾਲਿਆ ਗਿਆ। ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ ਐਸਐਚਓ ਰਾਮ ਸਿੰਘ ਵੀ ਘਟਨਾ ਵਾਲੀ ਥਾਂ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। HoshiarPurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਤੇ ਕੀ ਨਾਮ ਹੈ ਤੁਹਾਡਾ?
ਮੀਨਾਕਸ਼ੀ।
ਕਿੱਥੋਂ ਆਏ ਹੋ ਤੁਸੀਂ?
ਢੋਲਵਾ ਜਨੋੜੀ ਤੋਂ।
ਹਾਂਜੀ?
ਢੋਲਵਾ ਜਨੋੜੀ।
ਢੋਲਵਾਹਾ ਜਨੋੜੀ ਤੋਂ। ਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਅਸੀਂ ਇੱਥੋਂ ਦਵਾ ਲੈ ਕੇ ਨਿਕਲੇ ਸੀਗੇ, ਅਸੀਂ ਆ ਜਾਂਦੀ ਪਈ ਸੀ, ਮੈਨੂੰ ਦਵਾ ਦਿਖਾਉਂਦੀ ਪਈ ਸੀ ਕਿ ਅਸੀਂ ਗਲੀ 'ਚ ਪੁੱਜੀਆਂ ਹੀ ਸੀਗੀਆਂ ਅਸੀਂ ਤੇ ਮੋਟਰਸਾਈਕਲ ਦੇ ਦੋ ਖੜੇ ਸੀਗੇ, ਮੁੰਡਾ ਇੱਕ ਪਿੱਛੇ ਨੂੰ ਨੱਠ ਕੇ ਆਇਆ, ਉਹਨੇ ਸਾਡੇ ਹੱਥੋਂ ਚੋਂ ਖੋਤਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ, ਉਹ ਛੱਡ ਇੱਕਦਮ ਤਣੀ ਤੁੜਾ ਲਈ ਉਹਨੇ। ਮੈਂ ਇੱਥੋਂ ਤੱਕ ਆਈ ਵੀ ਪਰ ਉਹ ਨਹੀਂ, ਸਾਰੇ ਹੱਥ ਹੀ ਨਹੀਂ ਆਏ। ਤਿੰਨ ਜਣੇ ਸੀਗੇ ਉਹ, ਤੇ ਮੇਰਾ ਪੁਰਸ ਲੈ ਕੇ ਨੱਠ ਗਏ ਉਹ।
ਪਰਸ ਲੈ ਕੇ ਨੱਠ ਗਏ? ਪਰਸ ਵਿੱਚ ਕਿਆ ਕਿਆ ਹੈ?
ਇੱਕ ਮੇਰਾ ਮੋਬਾਈਲ ਸੀਗਾ ਤੇ ਨਾਲ ਪੈਸੇ ਸੀਗੇ, ਨਾਲ ਆਧਾਰ ਕਾਰਡ ਵੀ ਹੈਗਾ ਮੇਰਾ ਉਹਦੇ ਵਿੱਚ।
ਪੈਸੇ ਕਿੰਨੇ ਕੁ ਸੀ?
ਪੈਸੇ ਪੰਦਰਾਂ ਸੌ ਰੁਪਇਆ।
ਠੀਕ ਹੈ ਜੀ। ਤੇ ਤੁਸੀਂ ਕਿਹੜੀ ਜਗ੍ਹਾ ਆਏ ਸੀ ਦਵਾਈ ਲੈਣ?
ਆਸ਼ ਅਮਿਤ ਗੁਪਤਾ ਦੇ।
ਗੁਪਤਾ ਸਕਿਨ ਕੇਅਰ ਵਾਲੇ?
ਹਾਂਜੀ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ?
ਇਹ ਹੋਏ ਦਸ ਪੰਦਰਾਂ ਮਿੰਟ ਹੀ ਹੋਏ ਆ ਸਰ, ਦਸ ਪੰਦਰਾਂ ਮਿੰਟ ਹੀ ਹੋਏ ਆ ਸਾਰੇ।
ਠੀਕ ਹੈ ਜੀ। ਤੇ ਸਰਦਾਰ ਸੀ ਜਾਂ ਮੋਨੇ ਸੀ?
ਮੋਨੇ ਸੀਗੇ।
ਤੇ ਕਿਹੜੇ ਮੋਟਰਸਾਈਕਲ ਤੇ ਪਛਾਣ ਹੈ ਕਿਹੜੇ?
ਸਪਲੈਂਡਰ ਮੋਟਰਸਾਈਕਲ, ਤਿੰਨ ਜਣੇ ਸੀਗੇ, ਜਿਹੜਾ ਚੀਨੀ ਸਾਡਾ ਪਰਸ ਖੋਤਾ ਨੇ, ਕਾਲੀ ਟੀ-ਸ਼ਰਟ ਪਾਈ ਹੈ।
ਠੀਕ ਹੈ, ਤਿੰਨ ਜਣੇ ਸਵਾਰ ਸੀਗੇ?
ਹਾਂਜੀ।
ਤੇ ਤੁਸੀਂ ਕਿੱਧਰ ਨੂੰ ਦੌੜੇ ਹੋ, ਲੱਗਿਆ ਪਤਾ?
ਇੱਧਰ ਨੂੰ ਹੀ ਗਏ, ਮੈਂ ਇੱਥੇ ਤੱਕ ਤਾਂ ਪਿੱਛਾ ਕੀਤਾ, ਮੈਂ ਬਥੇਰੀ ਲੜਾਈ, ਮੈਂ ਕਿਸੇ ਨੇ ਹੱਥ ਪਾਇਆ ਨਹੀਂ, ਪਰ ਨਿਕਲ ਗਏ ਉਹ।
ਤੁਸੀਂ ਕਿਸ ਚੀਜ਼ ਤੇ ਆਏ ਹੋ?
ਅਸੀਂ ਤੇ ਬੱਸ 'ਚ ਆਏ, ਉੱਦਾਂ ਮੈਂ ਪੈਦਲ ਨੱਠੀ ਸੀਗੀ ਉਹਨਾਂ ਦੇ ਪਿੱਛੇ, ਪਰ ਹੱਥ ਨਹੀਂ ਆਏ ਉਹ।
ਅੱਛਾ, ਤੁਸੀਂ ਪੈਦਲ ਉਹਨਾਂ ਦੇ ਪਿੱਛੇ ਭੱਜੇ?
ਹਾਂਜੀ।
ਠੀਕ ਹੈ, ਕੋਈ ਸੱਟ ਚੋਟ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਹੱਥ 'ਚ ਦੁਖਦੇ ਪਿਆ ਹੈ।
ਪੁਲਿਸ ਕੰਪਲੇਂਟ ਵਗੈਰਾ ਕੀਤੀ ਹੋਈ ਸੀ ਕਿ ਨਹੀਂ?
ਨਹੀਂ।
ਕਿਆ ਨਾਮ ਹੈ ਤੁਹਾਡਾ?
ਮੈਂ ਜੀ ਦਵਿੰਦਰ ਕੁਮਾਰ ਸਰੋਆ ਜੀ।
ਤਾਂ ਤੁਹਾਡੀ ਦੁਕਾਨ ਦੇ ਬਾਹਰ
ਮੌਜੂਦਾ ਕੈਂਡੀਡੇਟ ਸਮਾਜ ਭਲਾਈ ਮੋਰਚਾ ਹੁਸ਼ਿਆਰਪੁਰ ਤੋਂ ਜੀ।
ਇੱਕ ਤੁਹਾਡੀ ਦੁਕਾਨ ਬਾਹਰ ਇੱਕ ਇਨਸੀਡੈਂਟ ਹੋਇਆ, ਲੁੱਟ ਖੋਹ ਦੀ ਘਟਨਾ ਹੋਈ ਹੈ, ਕਿਵੇਂ ਵੇਖਦੇ ਹੋ ਹੁਸ਼ਿਆਰਪੁਰ ਦੇ ਵਿੱਚ ਕਾਨੂੰਨ ਵਿਵਸਥਾ?
ਦੇਖੋ ਜੀ, ਕਾਨੂੰਨ ਦੇ ਦਿਨੇ ਦਿਹਾੜੇ ਧੀ ਭੈਣ ਨਾਲ ਡਾਕਾ ਹੋ ਜਾਣਾ, ਮੋਬਾਈਲ ਖੋਹ ਕੇ ਲੈ ਜਾਣਾ, ਪੈਸੇ ਪਰਸ ਖੋਹ ਕੇ ਲੈ ਜਾਣਾ, ਤੇ ਇੱਥੋਂ ਪਤਾ ਲੱਗਦਾ ਜਿਹੜੀਆਂ ਸਾਡੀਆਂ ਸਰਕਾਰਾਂ ਆ, ਨਿਕੰਮੀਆਂ ਸਰਕਾਰਾਂ ਆ, ਗਰੀਬ ਬਾਰੇ ਬਾਰੇ ਕੁਛ ਨਹੀਂ ਸੋਚਦੀਆਂ ਪਈਆਂ।
ਦੇਖੋ ਜੀ, ਗਰੀਬਾਂ ਦਾ ਜਿਊਣਾ ਮੁਹਾਲ ਹੋ ਗਿਆ। ਗਰੀਬ ਆਪਣੇ ਪੈਦਲ ਨਹੀਂ ਤੁਰ ਸਕਦਾ ਸੜਕ ਤੇ ਜਾਂ ਕਿਤੇ ਆ ਜਾ ਨਹੀਂ ਸਕਦਾ, ਤੇ ਆਪਾਂ ਇੱਦਾਂ ਦੀ ਸਰਕਾਰਾਂ ਨੂੰ ਕੀ ਕਰਾਂਗੇ? ਦੇਖੋ, ਆਪਾਂ ਨੇ ਇੱਦਾਂ ਦੀ ਸਰਕਾਰਾਂ ਦਾ ਸਖਤ ਵਿਰੋਧ ਕਰਦੇ ਹਾਂ। ਮੋਹਰੇ ਹੁਣ ਤੁਹਾਨੂੰ ਪਤਾ ਲੋਕ ਸਭਾ ਦੀਆਂ ਚੋਣਾਂ ਚੱਲਦੀਆਂ ਪਈਆਂ। ਆਪਾਂ ਮੈਂ ਸਮਾਜ ਨੂੰ ਅਪੀਲ ਕਰਦਾ ਵੀ ਜਿਸ ਕਿਸੇ ਨੂੰ ਜਿਹਨੂੰ ਵੀ ਵੋਟ ਦੇਣੀ ਹੈ, ਤੁਸੀਂ ਸਮਝ ਸੋਚ ਕੇ ਵੋਟ ਪਾਓ। ਜਿਹੜੀਆਂ ਇੱਦਾਂ ਨਿਕੰਮੀਆਂ ਸਰਕਾਰਾਂ, ਅਸੀਂ ਉਹਨਾਂ ਨੂੰ ਵੋਟ ਨਹੀਂ ਪਾਵਾਂਗੇ। ਮੈਂ ਸਰਕਾਰ
ਤੇ ਭੈਣ ਜੀ ਹੁਣੀ ਕਿਸ ਹਾਲਤ ਵਿੱਚ ਸੀਗੇ ਜਦੋਂ ਦੇਖਿਆ ਤੁਹਾਡੀ ਦੁਕਾਨ ਦੇ ਵਿੱਚ?
ਦੇਖੋ, ਜਦੋਂ ਮੈਂ ਮੈਂ ਕਿਤੇ ਗਿਆ ਸੀ, ਮੈਂ ਦੁਕਾਨ ਦਾ ਲੋਕ ਖੋਲ੍ਹਿਆ, ਦੁਕਾਨ ਦੇ ਅੰਦਰ ਹੀ ਵੜਿਆ, ਨਾਲ ਹੀ ਰੌਲਾ ਪੈ ਗਿਆ ਵੀ ਜਦੋਂ ਮੈਂ ਇੱਥੇ ਭੈਣ ਜੀ ਹੁਣੀ ਲੇ ਦੌੜੇ ਦੌੜੇ ਗਏ, ਸ਼ਾਇਦ ਕੁਛ ਹੋ ਸਕਦਾ ਇਹਨੇ ਕੋਸ਼ਿਸ਼ ਕੀਤੀ ਮੋਟਰਸਾਈਕਲ ਫੜ ਲਈਏ, ਪਰ ਇਹ ਭੈਣ ਜੀ ਹੁਣੀ ਵਿਚਾਰੇ ਇੱਥੇ ਡਿੱਗੇ ਹੀ ਗਏ। ਇਹ ਤਾਂ ਚਲੋ ਸ਼ੁਕਰ ਆ ਬੱਚ ਬਚਾਅ ਹੋ ਗਿਆ, ਕੋਈ ਗੱਡੀ ਨਹੀਂ ਉੱਪਰ ਹੀ ਲੰਘ ਗਈ। ਅਤੇ ਆਪਾਂ ਫਿਰ ਸਾਰੇ ਜਣੇ ਮਤਲਬ ਕਿ ਮਾਰਕੀਟ ਵਾਲੇ ਦੌੜੇ, ਚਾ ਇਹਨਾਂ ਨੂੰ ਚੱਕਿਆ, ਪਾਣੀ ਪੂਣੀ ਪਿਲਾਇਆ। ਪਰ ਗੱਲ ਹੈਗੀ ਇਹਨੂੰ ਦੇਖੋ, ਆਪਾਂ ਨੇ ਮੌਕੇ ਰਾਤ ਦਿਨ ਦਿਹਾੜਾ ਟਾਈਮ ਦੇਖੋ ਕਿੰਨਾ ਹੋਇਆ, ਹਲੇ ਲਗਭਗ ਡੇਢ ਵਜੇ ਦੀ ਗੱਲ ਹੈ ਇਹ, ਡੇਢ ਵਜੇ ਦੀ ਗੱਲ ਹੈ। ਡੇਢ ਵਜੇ ਦਿਨ ਦਿਹਾੜੇ ਡੇਢ ਵਜੇ ਇੱਦਾਂ ਹੋ ਜਾਵੇ, ਘਟਨਾ ਵਾਪਰ ਜਾਵੇ, ਇਹਦਾ ਦੇਖੋ ਮਾਹੌਲ ਕਿੱਦਾਂ ਦਾ ਹੋਇਆ। ਸ਼ਾਸਨ ਪ੍ਰਸ਼ਾਸਨ ਇੱਥੇ ਪਤਾ ਲੱਗਦਾ ਨਹੀਂ ਕਮਜ਼ੋਰੀਆਂ ਆ, ਠੀਕ ਹੈ ਨਾ?
ਠੀਕ ਹੈ।
ਇਸ ਕਰਕੇ ਆਪਾਂ ਮੈਂ ਸਮਾਜ ਨੂੰ ਅਪੀਲ ਕਰਦਾ, ਜਿਸ ਕਿਸੇ ਨੂੰ ਵੀ ਵੋਟ ਦੇਣੀ ਆ, ਸਮਝ ਸੋਚ ਕੇ ਦਿਓ। ਜਿਹੜੀਆਂ ਨਿਕੰਮੀਆਂ ਸਰਕਾਰਾਂ, ਉਹਨਾਂ ਨੂੰ ਵੋਟ ਨਾ ਦਿਓ।